shambhu border ਤੇ ਜੋ ਕੁਝ ਚੱਲਦਾ ਪਿਆ, ਸਾਰੇ ਇੰਟਰਨੈਟ ਦੇ ਉੱਤੇ ਦੇਖਦੇ ਪਏ ਨੇ, ਹਰ ਕੋਈ ਵੱਖ-ਵੱਖ ਚੈਨਲਸ ਦੇ ਉੱਤੇ ਦੇਖਦੇ ਨਜ਼ਰ ਆ ਰਹੇ ਨੇ, ਨਿਊਜ਼ਪੇਪਰਸ ਦੇ ਵਿੱਚ ਸ਼ੰਭੂ ਬਾਰਡਰ ਦੇ ਚਰਚੇ ਨੇ, ਕਿਸਾਨ ਅੰਦੋਲਨ ਦੂਜੇ ਭਾਗ ਦੇ ਚਰਚੇ ਨੇ। ਪਰ ਦੇਸ਼ ਦੇ ਵਿੱਚ ਕੁਝ ਵੀ ਹੋਵੇ, ਕੁਝ ਵੀ ਵਾਪਰੇ ਜਿਸ ਦੇ ਵਿੱਚ ਮਨੁੱਖਤਾ ਨੂੰ ਠੇਸ ਪਹੁੰਚੇ, ਲੋਕਾਂ ਦੀ ਜਾਨ ਖਤਰੇ 'ਚ ਪਵੇ, ਉੱਥੇ ਇੱਕ ਸੰਸਥਾ ਆ ਜਿਹੜੀ ਮੌਕੇ ਤੇ ਪਹੁੰਚ ਜਾਂਦੀ ਹੈ। ਗੱਲ ਕੀਤੀ ਜਾ ਰਹੀ ਹੈ Khalsa Aid ਦੀ, ਔਰ ਕਿਸਾਨ ਅੰਦੋਲਨ ਸ਼ੰਭੂ ਬਾਰਡਰ ਦੇ ਉੱਤੇ ਵੀ Khalsa Aid ਦੇ ਸੇਵਾਦਾਰ ਪਹੁੰਚ ਗਏ ਨੇ। ਮੇਰੇ ਮਗਰ ਇਹ ਟੇਬਲ ਹੈਗਾ, ਮੇਰੇ ਮਗਰ ਇੱਕ ਵੈਨ ਹੈ, ਐਂਬੂਲੈਂਸ ਹੈ ਜੋ ਕਿ ਪੂਰੀ ਦਵਾਈਆਂ ਦੇ ਨਾਲ ਭਰੀ ਹੋਈ ਹੈ, ਇਕਵਿਪਡ ਹੈਗੀ ਹੈ ਪੂਰੀ। ਫਿਲਹਾਲ ਟੇਬਲ ਦੇ ਉੱਤੇ ਵੀ ਦਵਾਈਆਂ ਪਈਆਂ ਦਿਖਾਈ ਦੇ ਰਹੀਆਂ ਮੌਜੂਦ। ਫਸਟ ਏਡ ਦਾ ਸਾਰਾ ਸਮਾਨ ਇੱਥੇ ਅਵੇਲੇਬਲ ਹੈਗਾ, ਬੀਟਾਡੀਨ, ਸੈਵਲੋਨ, ਡਿਟੋਲ ਤੋਂ ਲੈ ਕੇ, ਸਪਿਰਿਟ ਤੋਂ ਲੈ ਕੇ, ਜੇ ਤੁਹਾਡਾ ਬੀਪੀ ਲੋ ਹੁੰਦਾ ਹੈ, ਸਾਰਾ ਕੁਝ ਇੱਥੇ ਮੌਜੂਦ ਹੈਗਾ ਆ। ਸਾਰੀਆਂ ਕਿਸਮ ਦੀਆਂ ਸਪਰੇਜ਼ ਔਰ ਜੈਲਸ ਮੌਜੂਦ ਨੇ, ਦਵਾਈਆਂ ਮੌਜੂਦ ਨੇ, ਔਰ ਸਿਰਫ ਔਰ ਸਿਰਫ Khalsa Aid ਦੀ ਬਦੌਲਤ ਇਹ ਸਾਰਾ ਕੁਝ ਹੋ ਸਕਿਆ ਹੈ। Khalsa Aid ਜਿਹੜੀ ਹਰ ਥਾਂ ਦੇ ਉੱਤੇ ਪਹੁੰਚ ਜਾਂਦੀ ਹੈ, Khalsa Aid ਜਿਹਦੇ ਨੁਮਾਇੰਦੇ ਹਰ ਥਾਂ ਤੇ ਜਿੱਥੇ ਮਨੁੱਖਤਾ ਨੂੰ ਉਹਨਾਂ ਦੀ ਲੋੜ ਹੁੰਦੀ ਹੈ ਉੱਥੇ ਪਹੁੰਚ ਜਾਂਦੀ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਸਾਡੇ ਨਾਲ ਜੋ ਮੌਜੂਦ ਨੇ। ਭਾਈ ਸਾਹਿਬ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ?
ਮੈਂ ਅਮਰਿੰਦਰ ਸਿੰਘ ਆ, ਆਪਾਂ ਅੰਮ੍ਰਿਤਸਰ ਤੋਂ ਬੀਬੀ ਕਾਲਜ ਹਸਪੀਟਲ ਤੋਂ ਆਏ ਹਾਂ ਤੇ ਆਪਾਂ Khalsa Aid ਦੇ ਨਾਲ ਜੁੜੇ ਹੋਏ ਹਾਂ ਸ਼ੁਰੂ ਤੋਂ ਹੀ, ਤੇ ਆਪਾਂ Khalsa Aid ਨਾਲ ਪਰਸੋਂ ਤੋਂ ਆਏ ਹਾਂ ਤੇ ਆਪਾਂ Khalsa Aid ਦੇ ਨਾਲ ਪੂਰੀ ਦੀ ਪੂਰੀ ਸੇਵਾ ਤੇ ਨਿਭਾ ਰਹੇ ਹਾਂ। ਸਾਰੇ ਜੋ ਵੀ ਕਿਸਾਨ ਅੰਦੋਲਨ ਵਿੱਚ ਸ਼ਾਮਲ ਨੇ, ਉਹਨਾਂ ਦੀ ਸੇਵਾ ਦੇ ਲਈ ਬਿਲਕੁਲ ਆਪਾਂ ਅੱਗੇ ਨਾਲ ਨਾਲ ਹਾਂ। ਜਿਵੇਂ ਕਿ ਕਿਸੇ ਨੂੰ ਮੈਡੀਕਲ ਫੈਸਿਲਿਟੀ ਕੋਈ ਵੀ ਚਾਹੀਦੀ ਹੈ, ਐਮਰਜੈਂਸੀ ਡਰੱਗਸ ਹੋ ਗਏ ਜਾਂ ਕੋਈ ਵੀ ਮੈਂਟਲੀ ਕੁਝ ਵੀ ਦਵਾਈ ਹੋ ਗਈ, ਉਹਨਾਂ ਨੂੰ ਆਪਾਂ ਅਵੇਲੇਬਲ ਕਰਾ ਰਹੇ ਹਾਂ।
ਭਾਈ ਸਾਹਿਬ, ਤੁਸੀਂ ਇੱਥੇ ਜਿਵੇਂ ਆਪ ਦੱਸਿਆ ਵਾਹਵਾ ਚਿਰ ਹੋ ਗਈ ਤੁਹਾਨੂੰ ਉਰੇ ਖੜਿਆਂ ਨੂੰ, ਇੱਥੇ ਆਇਆਂ ਨੂੰ, ਤੁਸੀਂ ਇੱਥੇ ਦੇ ਮਾਹੌਲ ਦੇਖੇ ਨੇ, ਕੀ ਕੁਝ ਇੱਥੇ ਵਾਪਰ ਰਿਹਾ ਔਰ ਲੋਕਾਂ ਨੂੰ ਜੋ ਚੀਜ਼ ਚਾਹੀਦੀ ਹੈ ਇੱਥੇ, ਜਿਵੇਂ ਫੱਟੜ ਹੋ ਰਹੇ ਨੇ ਲੋਕ, ਜਿਵੇਂ ਇਨਫੈਕਟ ਹੋ ਰਹੇ ਨੇ, ਉਹ ਸਾਰਾ ਕੁਝ ਅਵੇਲੇਬਲ ਹੈਗਾ?
ਹਾਂਜੀ, ਬਿਲਕੁਲ, ਸਾਡੇ ਕੋਲ ਸਭ ਕੁਝ ਅਵੇਲੇਬਲ ਹੈਗਾ। ਸਾਡੇ ਕੋਲ ਅਤੇ 4 ਤੋਂ 5 ਲੱਖ ਐਂਬੂਲੈਂਸ ਅਵੇਲੇਬਲ ਨੇ। ਐਮਰਜੈਂਸੀ ਕੁਝ ਵੀ ਹੋਵੇ ਜਾਂ ਕੁਝ ਵੀ ਐਮਰਜੈਂਸੀ ਪਵੇ ਤੇ ਆਪਾਂ ਬਿਲਕੁਲ ਹੈਗੇ ਆ ਨਾਲ ਇਹਨਾਂ ਦੇ। ਕੋਈ ਵੀ ਐਮਰਜੈਂਸੀ ਡਰੱਗਸ ਹੋਈਏ ਜਾਂ ਜਿਵੇਂ ਕਿਸੇ ਨੂੰ ਕੋਈ ਮੈਂਟਲੀ ਕੋਈ ਚੀਜ਼ ਚਾਹੀਏ ਹੋਵੇ ਜਾਂ ਕੋਈ ਕਿਸੇ ਨੂੰ ਡ੍ਰਿਪਸ ਵਗੈਰਾ ਦੀ ਹੋਵੇ, ਕਿਸੇ ਨੂੰ ਸੂਚਰਸ ਦੀ ਲੋੜ ਹੋਵੇ, ਆਪਾਂ ਬਿਲਕੁਲ ਨਾਲ ਸਾਰਾ ਸਮਾਨ ਸਾਡੇ ਕੋਲ ਅਵੇਲੇਬਲ ਹੈਗਾ ਵਾ।
ਸਿੰਘ ਸਾਹਿਬ, ਕਿਸ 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 ਤਰ੍ਹਾਂ ਦੇ ਕੇਸਿਸ ਤੁਹਾਡੇ ਕੋਲ ਆਏ ਨੇ? ਕਿਉਂਕਿ ਇੱਥੇ ਬਹੁਤ ਕੁਝ ਹੋਇਆ ਲੰਘੇ ਦਿਨੀ, ਇੰਟਰਨੈਟ ਦੇ ਉੱਤੇ ਵੀ ਦਿਖਾਇਆ ਗਿਆ, ਐਕਸਟ੍ਰੀਮ ਟੂ ਐਕਸਟ੍ਰੀਮ ਕਿੱਦਾਂ ਦੇ ਕੇਸਿਸ ਤੁਹਾਡੇ ਕੋਲ ਆਏ ਨੇ?
ਮਤਲਬ ਲੋਕਾਂ ਨੂੰ ਜਿਵੇਂ ਕਿ ਟੀਅਰ ਗੈਸ ਦੇ ਜਿਵੇਂ ਛਰੇ ਤੱਕ ਲੱਗੇ ਨੇ, ਕਾਫੀ ਮੇਜਰ ਕੇਸਿਸ ਆਏ ਨੇ। ਮਤਲਬ ਲੋਕਾਂ ਨੂੰ ਈਵਨ ਕਿ ਸੂਚਰਸ ਤੱਕ ਲੱਗੇ ਨੇ, ਮੂੰਹ ਫਟ ਗਏ ਨੇ, ਠੀਕ ਹੈ, ਉਹਨਾਂ ਦੇ ਕਈ ਵਾਰੀ ਡੈਮੇਜ ਹੋ ਤੱਕ ਹੋ ਗਏ ਨੇ, ਹੱਥ ਤੱਕ ਹੋ ਗਏ ਨੇ। ਜਿਵੇਂ ਅੱਜ ਵੀ ਇੱਕ ਦੋ ਆਏ ਨੇ, ਠੀਕ ਹੈ। ਮਤਲਬ ਅੱਜ ਕੱਲ੍ਹ ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀ, ਉਹਦੇ ਨਾਲੋਂ ਤਾਂ ਅੱਜ ਫਿਰ ਵੀ 50 ਤੋਂ 60 ਅੱਜ ਵੀ ਬੰਦੇ ਕਾਫੀ ਆਏ ਨੇ ਸਾਡੇ ਕੋਲ।
ਡਾਕਟਰ ਸਾਹਿਬ, ਕਈਆਂ ਦੇ ਗੁੱਜੇ ਪਾੜ ਪਏ ਹੋਏ ਨੇ, ਮਤਲਬ ਵਾਹਵਾ ਲਾਗਿਓਂ ਬੰਬ ਫਟਿਆ ਜਾਂ ਟੀਅਰ ਗੈਸ ਦਾ ਜਿਹੜਾ ਉਹ ਬੰਬ ਸੀਗਾ ਉਹ ਫਟਿਆ ਆ, ਉਹਨਾਂ ਦੇ ਜੋ ਇਨਫੈਕਸ਼ਨ ਹੋਈ ਆ ਜਾਂ ਉਹਨਾਂ ਦੇ ਜਿਹੜੀ ਸੱਟ ਲੱਗੀ ਆ, ਉਹਨੂੰ ਕਿਸ ਤਰ੍ਹਾਂ ਡੀਲ ਕਰ ਰਹੇ ਹੋ ਫਿਲਹਾਲ?
ਉਹਨਾਂ ਨੂੰ ਸਾਡੀ ਪੂਰੀ ਟੀਮ ਹੈਗੀ ਹੈ, ਅਵੇਲੇਬਲ ਹੈਗੀ ਹੈ, ਜਿਹੜੀ ਸਰਜੀਕਲ ਪਾਰਟ ਨਿਭਾ ਰਹੀ ਹੈ ਪੂਰਾ। ਜਿਵੇਂ ਕਿ ਇੱਥੇ ਡਰੈਸਿੰਗ ਹੋ ਰਹੀ ਹੈ, ਤੁਸੀਂ ਵੇਖ ਸਕਦੇ ਹੋ, ਨਾਲ ਹੀ ਨਾਲ ਇੱਥੇ ਸਟ੍ਰੈਚਰ ਵੀ ਪਿਆ ਹੋਇਆ। ਕੁਝ ਕਿਸੇ ਨੂੰ ਕੋਈ ਵੀ ਇੰਜੈਕਸ਼ਨ ਦੀ ਲੋੜ ਹੋਵੇ, ਬਿਲਕੁਲ ਇੱਥੇ ਅਵੇਲੇਬਲ ਨੇ ਸਾਡੇ ਕੋਲ।
ਤੇ ਨਾਲ ਦੇ ਨਾਲ ਹੀ ਇੱਥੇ ਆਪਾਂ ਮੈਡੀਕਲ ਦੇ ਨਾਲ ਵੀ ਆਪਾਂ ਪੂਰਾ ਦੇ ਨਾਲ ਸਾਥ ਨਿਭਾ ਰਹੇ ਹਾਂ।
ਅੱਛਾ, ਲੰਘੇ ਕੱਲ ਤੋਂ ਜਦੋਂ ਤੋਂ ਇਹ ਬੰਬਾਰੀ ਸ਼ੁਰੂ ਹੋਈ ਹੈ, ਉਦੋਂ ਤੋਂ ਲੋਕਾਂ ਨੂੰ ਇੱਕ ਤਕਲੀਫ ਆ ਰਹੀ ਹੈ ਕਿ ਲੋਕ ਅਥਰੂ ਗੈਸ ਕਾਰਨ ਇੱਕ ਤਾਂ ਦੇਖ ਨਹੀਂ ਪਾ ਰਹੇ, ਉਹਨਾਂ ਦੀਆਂ ਅੱਖਾਂ ਸੜਦੀਆਂ ਨੇ, ਉੱਤੋਂ ਉਹਨਾਂ ਦੇ ਗਲੇ ਦੇ ਵਿੱਚ ਬਹੁਤ ਜ਼ਿਆਦਾ ਖਰਾਸ਼ ਹੈਗੀ ਆ। ਉਸ ਨਾਲ ਕਿੱਦਾਂ ਡੀਲ ਕਰ ਰਹੇ ਹੋ ਤੁਸੀਂ?
ਪਰ ਉਸ ਤਰ੍ਹਾਂ ਹੈ ਕਿ ਆਪਾਂ ਕਹਿ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਦਾ ਇਸਤੇਮਾਲ ਕਰੋ। ਇੱਕ ਤੇ ਪਾਣੀ ਦੇ ਨਾਲ ਅੱਖਾਂ ਧੋਵੋ, ਠੀਕ ਹੈ, ਤੇ ਨਾਲ ਹੀ ਇੱਕ ਆਈ ਡ੍ਰੌਪਸ ਨੇ ਸਾਡੇ ਕੋਲ ਅਵੇਲੇਬਲ ਨੇ, ਜਿਹਦੇ ਵਿੱਚ ਐਂਟੀਬਾਇਓਟਿਕ ਤੇ ਲੁਬਰੀਕੈਂਟ ਹੈਗੇ ਨੇ ਕਿ ਉਹ ਪਾਉਂਦੇ ਰਹੋ, ਠੀਕ ਹੈ, ਜਿਹਦੇ ਨਾਲ ਅੱਖਾਂ ਦਾ ਇੱਕ ਤੇ ਲਾਲੀ ਵੀ ਘਟੇਗੀ ਤੇ ਜਲਨ ਵੀ ਘਟੇਗੀ ਉਹਦੇ ਨਾਲ।
ਅੱਛਾ, ਹੁਣ ਵੀ ਤੁਹਾਡੇ ਕੋਲ ਇਦਾਂ ਦੇ ਕੇਸਿਸ ਆਏ ਨੇ, ਐਕਸਟ੍ਰੀਮ ਲੈਵਲ ਦੇ ਕੇਸਿਸ ਕੁਝ?
ਹਾਂਜੀ, ਕਾਫੀ ਐਕਸਟ੍ਰੀਮ ਲੈਵਲ ਦੇ ਕੇਸਿਸ ਨੇ, ਜਿਨ੍ਹਾਂ ਨੂੰ ਅੱਜ ਹੀ ਦੋ ਚਾਰ ਇਹੋ ਜਿਹੇ ਕੇਸਿਸ ਨੇ ਕਿ ਜਿਹਨਾਂ ਨੂੰ ਮੇਜਰ ਸੱਟਾਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਸੂਚਰਸ ਵੀ ਲੱਗੇ ਨੇ, ਤੇ ਹਜੇ ਵੀ ਮੇਰੇ ਕੋਲ ਲਗਾਤਾਰ ਇਹੋ ਜਿਹੇ ਕੇਸਿਸ ਆ ਰਹੇ ਜਿਨ੍ਹਾਂ ਨੂੰ ਹਜੇ ਤੱਕ ਕੱਲ ਤੋਂ ਬਾਅਦ ਅੱਜ ਤੱਕ ਵੀ ਜਲਨ ਹੋ ਰਹੀ ਹੈ ਅੱਖਾਂ 'ਚ।
ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਇਹ ਵੀ ਪੁੱਛਣਾ ਚਾਹੁੰਦਾ, ਤੁਸੀਂ ਗਰਾਊਂਡ ਲੈਵਲ ਦੇ ਉੱਤੇ ਇਸ ਵੇਲੇ ਡੀਲ ਕਰਦੇ ਪਏ ਹੋ, ਇੱਥੇ ਗੱਲ ਚੱਲ ਰਹੀ ਹੈ ਬੁਲਟ ਸ਼ੈਲਸ ਦੀ, ਬੁਲਟਸ ਚੱਲਣ ਦੀ ਰਾਈਫਲ ਦੇ ਵਿੱਚੋਂ, ਐਦਾਂ ਦੇ ਕੋਈ ਕੇਸਿਸ ਦੇਖੇ ਨੇ ਤੁਸੀਂ?
ਹਾਂਜੀ, ਬਹੁਤ ਦੇਖੇ ਨੇ ਕੇਸਿਸ, ਜਿਵੇਂ ਕਿ ਮਤਲਬ ਕੱਲ।
ਔਰ ਮਤਲਬ ਮੈਨੂੰ ਮਾਫ ਕਰਨਾ, ਮੈਂ ਇੱਥੇ ਕੱਟ ਰਿਹਾ, ਇੱਥੇ ਪ੍ਰਮਾਣਿਤ ਤੌਰ ਤੇ ਕਿਹਾ ਜਾ ਸਕਦਾ ਕਿ ਬੁਲਟਸ ਚੱਲੀਆਂ ਨੇ, ਉਹਨਾਂ ਦੇ ਦੇ ਫੱਟ ਹੈਗੇ ਆ?
ਹਾਂਜੀ, ਬਿਲਕੁਲ ਚੱਲੀਆਂ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਜਿਸ ਹਿਸਾਬ ਨਾਲ ਆਪਾਂ ਕੇਸਿਸ ਦੇਖੇ ਨੇ ਤੇ ਬਿਲਕੁਲ ਹੀ ਚੱਲੇ ਨੇ। ਮਤਲਬ ਇਹ 'ਚ ਕੋਈ ਇਸ ਤਰ੍ਹਾਂ ਹੈਗਾ ਨਹੀਂ ਕਿ ਕੋਈ ਵੀ ਮਤਲਬ ਨਾਰਮਲ ਕੇਸਿਸ ਨਹੀਂ ਨੇ, ਮਤਲਬ ਈਵਨ ਕਿ ਡੀਪ ਕੱਟਸ ਤੱਕ ਲੱਗੇ ਨੇ ਉਹਨਾਂ ਨਾਲ।
ਤੁਸੀਂ ਪਲੀਜ਼ ਐਲੈਬੋਰੇਟ ਕਰ ਸਕਦੇ ਹੋ ਕਿੱਦਾਂ ਕਿੱਦਾਂ ਦੇ ਕੇਸਿਸ ਐਕਸਟ੍ਰੀਮ ਆਏ ਨੇ ਇਦਾਂ ਦੇ?
ਮਤਲਬ ਕਾਫੀ ਐਕਸਟ੍ਰੀਮ ਆਏ ਨੇ, ਕਈਆਂ ਦੇ ਤੇ ਹੱਥ ਤੱਕ ਫਟ ਗਏ ਨੇ, ਮਤਲਬ ਕਈਆਂ ਨੇ ਤੇ ਆਪਣੇ ਮਤਲਬ ਜਿਵੇਂ ਪੁਰਾਣੇ ਕੋਈ ਗੈਸਿਸ ਜਿਵੇਂ ਛੱਡੀਆਂ ਹੁੰਦੀਆਂ ਨੇ ਇਹਨਾਂ ਨੇ, ਉਹਦੇ ਨਾਲ ਐਨੇ ਮਤਲਬ ਬਲਾਸਟ ਹੋਇਆ ਕਿ ਕਈ ਨੂੰ ਇੰਨਾ ਡੈਮੇਜ ਆਇਆ ਕਿ ਉਹ ਡਰੈਸਿੰਗ ਤੱਕ ਹੀ ਸਾਨੂੰ ਉਹਨਾਂ ਨੂੰ ਕਈ ਵਾਰੀ ਐਮਰਜੈਂਸੀ ਪੂਰੀ ਮਤਲਬ ਦੇਣੀ ਪਈ ਸੀ ਫੈਸਿਲਿਟੀ ਸਾਰੀ।
ਡਾਕਟਰ ਸਾਹਿਬ, ਦੂਜੀ ਜਿਹੜੀ ਆਪਾਂ ਬੁਲਟਸ ਦੀ ਗੱਲ ਕੀਤੀ ਸੀ, ਉਹਨਾਂ ਦੇ ਵੀ ਕੇਸਿਸ ਇਦਾਂ ਦੇ ਫੈਟਲ ਕੇਸਿਸ ਆਏ?
ਹਾਂਜੀ, ਕਾਫੀ ਕੇਸਿਸ ਨੇ ਜਿਨ੍ਹਾਂ ਦੇ ਕਾਫੀ ਫੀਟਲ ਕੇਸਿਸ ਨੇ, ਜਿਨ੍ਹਾਂ ਦੇ ਥਾਈਜ਼ 'ਚ ਬੁਲੇਟ ਲੱਗੀਆਂ ਨੇ, ਕਈਆਂ ਦੇ ਬੈਕ ਤੇ ਲੱਗੀਆਂ ਨੇ, ਕਈਆਂ ਦੇ ਛਰੇ ਪੂਰੇ ਪਿੱਠ ਤੇ ਭਰ ਗਏ ਨੇ। ਹਾਂਜੀ।
ਉਹਨਾਂ ਨੂੰ ਕਿੱਦਾਂ ਡੀਲ ਕਰਦੇ ਪਏ?
ਮਤਲਬ ਉਹਨਾਂ ਦੇ ਕਿ ਬੁਲੇਟਸ ਪਹਿਲਾਂ ਕੱਢਦੇ ਪਏ ਨੇ, ਫਿਰ ਉਸ ਤੋਂ ਬਾਅਦ ਡਰੈਸਿੰਗ ਕਰਕੇ, ਸੂਚਰਸ ਕਰਕੇ, then ਉਹਨਾਂ ਦੇ ਐਂਟੀਬਾਇਓਟਿਕ ਸ਼ੁਰੂ ਕੀਤੇ ਗਏ ਨੇ।
ਔਰ ਅੱਗੇ ਕਿਤੇ ਰੈਫਰ ਵਗੈਰਾ ਵੀ ਕਰ ਰਹੇ ਹੋ?
ਅੱਗੇ ਰੈਫਰ ਕਰ ਰਹੇ ਹਾਂ, ਜੇ ਅਗਰ ਮੇਜਰ ਕੇਸਿਸ ਤੇ ਰੈਫਰ ਕਰ ਰਹੇ ਹਾਂ, ਅਗਰ ਨਹੀਂ ਤੇ ਇੱਥੇ ਟ੍ਰੀਟਮੈਂਟ ਉਹਨਾਂ ਦਾ ਚੱਲ ਰਿਹਾ ਪੂਰਾ।
ਅੱਛਾ, ਇੱਕ ਮੈਂ ਉਦਾਂ ਵੀ ਸਵਾਲ ਪੁੱਛਣਾ ਚਾਹੁੰਦਾ, ਤੁਸੀਂ ਉਦਾਂ ਵੀ Khalsa Aid ਨਾਲ ਜੁੜੇ ਹੋਏ ਹੋ, ਲੋਕਾਂ ਨੂੰ ਬੜੀ ਆਸ ਹੈ Khalsa Aid ਦੇ ਨਾਲ। ਦੂਜੀ ਗੱਲ, ਇਦਾਂ ਦੇ ਸਿਚੁਏਸ਼ਨ ਦੇ ਵਿੱਚ ਤੁਸੀਂ ਮੌਜੂਦ ਹੋ ਜਿੱਥੇ ਪਤਾ ਨਹੀਂ, ਕੁਝ ਨਹੀਂ ਪਤਾ, ਤੁਸੀਂ ਆਪ ਕਹਿ ਰਹੇ ਹੋ ਬੁਲੇਟਸ ਚੱਲ ਰਹੀਆਂ ਨੇ, ਕੁਝ ਨਹੀਂ ਪਤਾ ਕਦੋਂ ਕੀ ਹੋ ਜਾਵੇ। Are you feeling safe here?
ਦੇਖੋ, ਫੀਲਿੰਗ ਸੇਫ ਤੇ ਨਹੀਂ ਕਹਿ ਸਕਦੇ, ਬਟ ਠੀਕ ਹੈ, ਆਪਾਂ ਸਾਰਿਆਂ ਨਾਲ ਖੜੇ ਹਾਂ ਤੇ ਆਪਾਂ ਖੜੇ ਰਵਾਂਗੇ।
ਖੜੇ ਰਵਾਂਗੇ?
ਬਿਲਕੁਲ ਜੀ।
Because ਇਸ ਪੋਜੀਸ਼ਨ ਤੇ ਆ ਕੇ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਹਾਲਾਤ ਕਦੋਂ ਤੇ ਕਿੱਥੇ ਕਦੋਂ ਤੱਕ ਰੁਕਣਗੇ।
ਹੁਣ ਕੋਈ ਉਹ ਬੈਕ ਸਟੈਪ ਵਾਲੀ ਗੱਲ ਨਹੀਂ ਰਹੀ। ਹੁਣ ਜੇ ਆਪਾਂ ਨਾਲ ਖੜੇ ਹਾਂ ਤੇ ਜਿੰਨੀ ਦੇਰ ਤੱਕ ਸੰਘਰਸ਼ ਜਾਰੀ ਆ, ਆਪਾਂ ਨਾਲ ਹੀ ਆ ਇਹਨਾਂ ਦੇ। ਮਤਲਬ ਆਪਾਂ ਪੂਰੇ ਜਿੰਨਾ ਸੰਘਰਸ਼ ਜਿੱਤ ਨਹੀਂ ਆਉਂਦੇ, ਆਪਾਂ ਨਾਲ ਖੜਾਂਗੇ। ਜੋ ਚੀਜ਼ ਦਾ ਜ਼ਰੂਰਤ ਹੋਏਗੀ, ਆਪਾਂ ਉਹਨਾਂ ਨੂੰ ਅਵੇਲੇਬਲ ਕਰਾਵਾਂਗੇ।
ਬਿਲਕੁਲ, Khalsa Aid ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਡਟ ਗਈ ਹੈ। ਕਿਸਾਨ, ਉਹ ਕਿਸਾਨ ਜਿਹੜੇ ਇਲਜ਼ਾਮ ਲਾਉਂਦੇ ਨੇ ਕਿ ਉਹਨਾਂ ਦੇ ਉੱਤੇ ਬੁਲੇਟਸ ਨਾਲ ਹਮਲੇ ਹੋ ਰਹੇ ਨੇ, ਡਾਕਟਰ ਸਾਹਿਬ ਕਹਿੰਦੇ ਨੇ ਕਿ ਉਹਨਾਂ ਦੇ ਕੋਲ ਇਦਾਂ ਦੇ ਫੈਟਲ ਕੇਸਸ ਆਏ ਨੇ ਜਿਨ੍ਹਾਂ ਦੇ ਵਿੱਚ ਬੁਲੇਟਸ ਸ਼ੈਲਸ ਮਿਲੇ ਨੇ, ਜਿਨ੍ਹਾਂ ਦੇ ਵੂੰਡਸ ਜਿਹੜੇ ਨੇ ਉਹ ਬੁਲੇਟਸ ਦੇ ਨਾਲ ਲੱਗੇ ਦਿਖਾਈ ਦੇ ਰਹੇ ਨੇ। ਇਦਾਂ ਪ੍ਰਤੀਤ ਹੋ ਰਿਹਾ ਕਿ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਹੈ, ਪਰ ਇਹਨਾਂ ਚੀਜ਼ਾਂ ਨਾਲ ਨਜਿੱਠਿਆ ਜਾ ਰਿਹਾ ਹੈ। Khalsa Aid ਇੱਥੇ ਤਤਪਰ ਹੈ ਔਰ ਕਿਸਾਨਾਂ ਦੇ ਵਾਸਤੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮਾਹੌਲ ਸੁਖਾਲਾ ਬਣਾਇਆ ਜਾ ਸਕੇ। ਖੈਰ, ਆਉਂਦੇ ਸਮੇਂ ਨੇ ਕੀ ਕੁਝ ਹੋਣਾ ਆ ਉਹ ਸਮਾਂ ਦੱਸੇਗਾ।
ਪਰ ਦੂਜੇ ਪਾਸੇ ਰਿਪੀਟ ਹੈ। ਖੈਰ, ਆਉਂਦੇ ਸਮੇਂ ਨੂੰ ਕੀ ਕੁਝ ਹੋਣਾ ਉਹ ਸਮਾਂ ਦੱਸੇਗਾ। ਉਦੋਂ ਤੱਕ ਲਈ ਬਣੇ ਰਹੋ OneIndia Punjabi.
Subscribe to One India channel and never miss an update.